ਵੀਰੇ ਸੂਈ ਆ।
ਪਹਿਲਾ ਸੂਆ ਸੂਈ ਹੋਈ।
ਹਾਂਜੀ, ਇਹ ਵੀਰੇ ਦੋ ਤੋਂ ਢਾਈ ਮਹੀਨੇ ਹੋ ਗਏ ਇਹਨੂੰ ਜੀ।
ਕਿੰਨੇ ਟਾਈਮ ਦੀ ਹੋ ਗਈ ਸੂਈ ਬਾਈ ਇਹ? ਆਹ ਕੱਟਾ ਮਗਰ ਇਹਦੇ ਬਾਈ, ਕੱਟੀ ਮਗਰ ਆ।
ਹਾਂਜੀ, ਕੱਟੀ ਆ ਜੀ। ਹਾਂਜੀ,
ਠੀਕ ਆ ਬਾਈ। ਦੁੱਧ ਕਿੰਨੇ ਤੇ ਚੱਲਦੀ ਆ ਵੀਰੇ ਹੁਣ?
ਦੁੱਧ ਵੀਰੇ ਦਸ ਕਿਲੋ ਹੈਗਾ।
ਐਨ ਕੇ ਜਾਵਾਂ ਵੈੜ ਚੰਗੀ, ਪਲੀ ਪੁਲੀ ਵੀ ਚੰਗੀ ਆ ਯਾਰ। ਹਾਂ, ਤੁਰਦੀ ਤੁਰਦੀ ਘੋੜੀਆਂ ਨੂੰ ਹਨਾ। ਲੈ ਇਹ ਥੱਲੋਂ ਤਾਂ ਫਿਰ ਬਾਈ ਐ ਬਣ ਜਾਂਦੇ।
ਬਹੁਤ ਵੱਧ ਬਣਦੀ ਵੀਰੇ,
ਹੂੰ, ਕਿਉਂਕਿ ਬਾਈ ਥਣ ਵੇਖੋ ਕਿਰਾਂ ਦੀ ਮਿੱਤਰੋ ਹਨਾ।
ਪੋਲੀ ਬਹੁਤ। ਬਹਿ ਬਹਿ ਜਾ ਬਾਪੂ ਇੱਦਾਂ।
ਐ ਬਹਿ ਜਾ ਭਾਈ ਥੱਲੇ। ਲੈ ਬਈ ਠੀਕ ਆ ਬਾਈ, ਆ ਲੈ ਲੈ ਠੀਕ ਆ ਬਾਪੂ ਯਾਰ, ਓਕੇ ਜਾਵਾਂ।
ਸੂੰਦੀ ਤੋਂ ਦੁੱਧ ਚੰਗਾ ਕੱਢਿਆ ਯਾਰ, ਕੀ ਪਤਾ ਨਹੀਂ ਕੀ ਗੱਲ ਬਣ ਗਈ, ਖੁਰਾਕ ਨਹੀਂ ਪਈ ਇਹਨੂੰ ਉਹੋ ਜੀ।
ਹੂੰ, ਅੱਛਾ,
ਦੁੱਧ ਯਾਰ ਕੀ ਦਸ ਬਾਰਾਂ ਕਿਲੋ ਤੇ ਰਹੀ ਆ।
ਇਸ ਕੀ ਦਸ ਬਾਰਾਂ ਕਿਲੋ ਦੀ ਆ।
ਹਾਂਜੀ, ਨਹੀਂ ਪਿਛਲੀ ਵਾਰੀ ਬਹੁਤ ਦੁੱਧ ਕੱਢਿਆ ਇਹ ਤੋਂ।
ਕਿੰਨਾ ਦਿੱਤਾ ਸੀ ਪਿਛਲੀ ਵਾਰੀ ਦੁੱਧ ਵੀਰੇ ਨੇ?
ਪਿਛਲੀ ਵਾਰੀ ਤਕਰੀਬਨ ਦੁੱਧ ਆਇਆ ਸੀ ਇਹਦੇ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਲੱਗਾ ਇਹਨੂੰ।
ਬਿਲਕੁਲ ਵੀਰੇ, ਪੋਲੀ ਬਹੁਤ ਹੈ।
ਓਕੇ ਆ ਜਾਵਾਂ ਹੈ। ਤੇ ਥਣ ਥੁਣ ਵਿੱਚ ਕਿਸੇ ਵਿੱਚ ਬਾਅਦ ਓਕੇ ਹੋ ਜਾਵਾਂ ਬਸ ਠੀਕ।
ਹਾਂਜੀ, ਕੁਛ ਕੁਛ ਨਹੀਂ ਫਾਲਟ, ਗਰੰਟੀ ਹੋਊਗੀ ਆਪਣੀ, ਤਿੰਨਾਂ ਡੰਗਰਾਂ ਦੀ ਗਰੰਟੀ ਹੋਊਗੀ ਥਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਮੱਬੋਕੇ ਵਿੱਚ। ਮੱਬੋਕੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ, ਖਾਈ ਤੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਖਾਈ ਫੈਮੇਕੀ ਤੋਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ, ਤਿੰਨ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ, ਇੱਕ ਝੋਟੀ ਮਿੱਤਰੋ ਆਹ ਤੇ ਦੋ ਜਾਨਵਰ ਆ ਬਾਹਰ ਬੰਨੇ ਹੋਏ ਆ। ਠੀਕ ਆ, ਇਹ ਵਿਖਾਉਣੇ ਆ, ਬਸ ਜੁੜੇ ਰਹੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਹਿਲਾਂ ਆਪਾਂ ਝੋਟੀ ਬਾਰੇ ਜਾਣਕਾਰੀ ਲੈ ਲਈਏ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ ਵਧੀਆ, ਠੀਕ ਠਾਕ ਜੀ।
ਸਿਹਤਾਂ ਦੇ ਪਰਿਵਾਰ ਠੀਕ ਠਾਕ ਵੀਰੇ? ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ?
ਨਾਮ ਮੇਰਾ ਦਲਜੀਤ ਸਿੰਘ ਜੀ।
ਸਾਨੂੰ ਬਾਈ ਆਪਣਾ ਘਰ ਆ ਗਿਆ ਮੱਬੋਕੇ ਪਿੰਡ ਦੇ ਵਿੱਚ, ਬਾਹਰ ਖੇਤਾਂ ਦੇ ਵਿੱਚ ਹਨਾ ਬਾਈ।
ਗੁਰਨਾਮ ਸਿੰਘ। ਹਾਂਜੀ
ਆਪਾਂ ਨੂੰ ਪਿੰਡ ਦੇ ਵਿੱਚ ਜਿਵੇਂ ਜਾਣਦੇ ਹੁੰਦੇ ਲੋਕ ਕਹਿ ਕੇ ਵੀ ਪਛਾਣ ਲੈਂਦੇ ਵੀ ਆਹ ਫਲਾਣੇ ਦੇ ਘਰੇ ਜਾਣਾ, ਕੀ ਕਹੀਦਾ ਬਾਈ?
ਹਾਂਜੀ, ਬਸ ਬਾਪੂ ਦੇ ਨਾਂ ਨਾਲ ਜਾਣਦੇ ਜੀ, ਗੁਰਨਾਮ ਸਿੰਘ।
ਬ- ਠੀਕ ਹੈ ਬਾਈ।
ਹਾਂਜੀ,
ਅੱਛਾ ਵੀਰੇ, ਜਿਹੜੀ ਝੋਟੀ ਵੇਚਣੀ ਹੈ ਕਿਹੜਾ ਸੂਆ ਸੂਈ ਹੋਈ ਆ?
ਇਹ ਪਹਿਲਾ ਵੀਰੇ ਸੂਈ ਆ।
ਪਹਿਲਾ ਸੂਆ ਸੂਈ ਹੋਈ।
ਹਾਂਜੀ, ਇਹ ਵੀਰੇ ਦੋ ਤੋਂ ਢਾਈ ਮਹੀਨੇ ਹੋ ਗਏ ਇਹਨੂੰ ਜੀ।
ਕਿੰਨੇ ਟਾਈਮ ਦੀ ਹੋ ਗਈ ਸੂਈ ਬਾਈ ਇਹ? ਆਹ ਕੱਟਾ ਮਗਰ ਇਹਦੇ ਬਾਈ, ਕੱਟੀ ਮਗਰ ਆ।
ਹਾਂਜੀ, ਕੱਟੀ ਆ ਜੀ। ਹਾਂਜੀ,
ਠੀਕ ਹੈ ਬਾਈ। ਦੁੱਧ ਕਿੰਨੇ ਤੇ ਚੱਲਦੀ ਹੈ ਵੀਰੇ ਹੁਣ?
ਦੁੱਧ ਵੀਰੇ ਦਸ ਕਿਲੋ ਹੈਗਾ।
ਐਨ ਕੰਡੇ ਵਾਲਾ ਹੈ।
ਹਾਂਜੀ, ਚੋਣ ਚਾਣ ਨੂੰ ਬਹੁਤ ਵਧੀਆ ਵੀਰੇ।
ਠੀਕ ਹੈ ਵੀਰੇ, ਚੋਣ ਚਾਣ ਨੂੰ ਓਕੇ ਜਾਵਾਂ ਬਾਈ? ਬਸ ਥੋੜਾ ਜਿਹਾ ਡਰਦੀ ਆ, ਉਪਰਾ ਕਰਦੀ ਆ।
ਚੋ ਹਾਂਜੀ, ਡਰਦੀ ਉਪਰਾ ਕਰਦੀ ਵੀਰੇ।
ਹੂੰ, ਅੱਛਾ ਵੀਰੇ, ਮੰਨ ਲਾ ਪੁਰਲੀ ਆ ਚੋਈ ਚਾਈ ਤੁਸੀਂ ਓਕੇ?
ਹਾਂਜੀ ਹਾਂਜੀ, ਚੁੱਲ।
ਠੀਕ ਹੈ, ਦਸ ਕਿਲੋ ਦੁੱਧ ਕੰਡੇ ਵਾਲਾ ਹੈਗਾ।
ਹਾਂਜੀ ਵੀਰੇ, ਬਣੀ ਵੀਰੇ ਦੋ ਦਿਨ ਹੋ ਗਏ ਆ।
ਤੇ ਬਣੀ ਬੁਣੀ ਕੋਈ ਗਾਂ ਵੀਰੇ? ਦੋ ਦਿਨ ਹੋ ਗਏ, ਹੁਣ ਹੀ ਬਣੀ ਹੈ।
ਹਾਂਜੀ, ਟੀਕਾ ਹਾਂਜੀ
ਠੀਕ ਹੈ ਬਾਈ, ਫਿਰ ਤਾਂ ਦੁੱਧ ਝੋਟੀ ਜੀ ਹੀਟ ਚੋਗਾ ਬਾਹਰ ਨਿਕਲ ਕੇ ਬਾਰਾਂ ਕਿਲੋ ਕਰ ਜੂਗੀ ਯਾਰ ਫਿਰ ਹਨਾ ਕਿ ਇੱਥੇ ਰਹਿੰਦੀ?
ਹਾਂਜੀ, ਬਾਰਾਂ ਕਿਲੋ ਵੀਰੇ ਆਪਾਂ ਚੋਇਆ ਸੀ ਪਹਿਲਾਂ ਪਹਿਲਾਂ, ਹੁਣ ਨਹੀਂ ਇੰਨਾ ਹੈਗਾ, ਹੁਣ ਦਸ ਕਿਲੋ ਤੇ ਹੀ ਆ।
ਠੀਕ ਹੈ, ਹੁਣ ਦਸ ਕਿਲੋ ਮੰਨ ਲਾ ਵੀ ਫਿਰ ਹੀਟ ਦੇ ਵਿੱਚ ਆ ਕੇ ਬਣ ਗਈ ਨਾ, ਨਵੇਂ ਦੁੱਧ ਵੀ ਹੋ ਗਈ।
ਹਾਂਜੀ ਹਾਂਜੀ ਹਾਂਜੀ,
ਅੱਛਾ ਰੇਟ ਵੀਰੇ ਕਿੰਨਾ ਰਹੂਗਾ ਇਹਦਾ ਬਾਈ ਯਾਰ?
ਰੇਟ ਵੀਰੇ ਪਚਾਸੀ ਹਜ਼ਾਰ ਰੁਪਏ।
ਦੇਣੀ ਕਿੰਨੀ ਮੇਰਾ ਮਾਣ ਹੈ ਜਿਸ ਨੂੰ ਵੀ ਇੰਨੇ ਦੀ ਸਾਬੇ ਪਏ ਆਪਾਂ ਛੱਡਣੀ ਕਿ ਖੁੱਲ ਕੇ ਕਰ ਦੇਂਗਾ ਬਾਈ?
ਕਰਦਾ ਮਾਨਤਾਨ ਵੀਰੇ ਦੋ ਹਜ਼ਾਰ ਰੁਪਏ। ਹਾਂਜੀ ਵੀਰੇ,
ਠੀਕ ਹੈ ਵੀਰੇ, ਇਹ ਇੱਕ ਨੰਬਰ ਤੇ ਝੋਟੀ ਹੋ ਜੀ। ਆ ਜਾਓ ਹੁਣ ਦੂਜੇ ਪਸ਼ੂ ਵੇਹਣੇ ਆਪਾਂ, ਆਓ। ਅੱਛਾ ਵੀਰੇ, ਗਾਂ ਜਿਹੜੀ ਆਪਣੀ ਵੱਡੇ ਵੀਰੇ, ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀਰੇ ਤੀਜਾ ਸੂਆ ਐਤਕੀ ਸੂਣੀ ਆ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ,
ਕਿੰਨੇ ਦਿਨ ਪਏ ਆ ਇਹਦੇ ਵੀਰੇ ਸੂਣ ਦੇ ਵਿੱਚ ਅਜੇ?
ਅੱਠ ਤੋਂ ਨੌ ਦਿਨ ਲੈ ਜੂ ਵੀਰੇ।
ਅੱਠ ਤੋਂ ਨੌ ਦਿਨ ਲੈ ਜੂਗੀ।
ਹਾਂਜੀ, ਦੁੱਧ ਵੀਰੇ ਪਿਛਲੇ ਸੂਏ, ਪਹਿਲੇ ਸੂਏ ਤਾਂ ਘੱਟ ਕੱਢਿਆ ਸੀ ਪੰਦਰਾਂ ਸੋਲਾਂ ਕਿਲੋ ਏ, ਦੂਜੇ ਸੂਏ ਹੈਗਾ ਸੀ ਬਾਈ ਕਿਲੋ, ਹੁਣ ਵੱਧ ਹੀ ਕੱਢੂ ਯਾਰ ਕੀ।
ਅੱਛਾ ਦੁੱਧ ਕਿੰਨਾ ਕੁ ਚੋਲਿਆ ਸੀ ਵੱਡੇ ਵੀਰੇ ਦੂਜੇ ਸੂਏ? ਠੀਕ ਹੈ ਵੀਰੇ, ਬਾਈ ਕਿਲੋ ਦੂਜੇ ਸੂਏ ਦੁੱਧ ਆਪਾਂ ਚੋਂਦੇ ਰਹੇ ਹੈ।
ਹਾਂਜੀ ਹਾਂਜੀ ਵੀਰੇ, ਠੰਡੀ ਹੈ, ਜਿਹੜਾ ਮਰਜ਼ੀ ਬਹਿ ਜਾਓ।
ਚੋਣ ਚਾਣ ਨੂੰ ਠੰਡੀ ਰਹੀ ਵੀਰੇ, ਜਿਹੜਾ ਮਰਜ਼ੀ ਚੋਲੇ। ਠੀਕ ਹੈ ਬਾਬੂ, ਤੋਰੀ ਮਾੜੀ ਜਿਹਾ ਸੀਲ।
ਹਾਂ, ਦਿਨ ਵੀਰੇ ਨੌ ਦਸ ਦਿਨ ਲੈ ਜੂਗੀ।
ਦਿਨ ਕਿੰਨੇ ਪਏ ਇਹਦੇ ਵੀਰੇ ਹਜੇ? ਨੌ ਦਸ ਦਿਨ ਲੈ ਜਾਊਗੀ ਜੀ।
ਹਾਂਜੀ ਹਾਂਜੀ
ਗਾਂ ਚੰਗੀ ਆ ਨਾ ਘਰੇ ਰੱਖਣ ਵਾਲੇ ਬੰਦੇ। ਤੋਰ ਦੇ ਮਾੜੀ ਬਾਬੂ, ਖੋਲ ਦਿਓ।
ਤੂੰ ਜੇ ਮਾਰਾ ਟੀਕਾ ਟੂਕਾ ਕੀ ਚੰਗਾ ਭਰਾਇਆ ਹੋਇਆ ਫਿਰ?
ਹਾਂਜੀ ਵੀਰੇ, ਚੰਗਾ ਡੈਨਮਾਰਕ ਤੋਂ ਭਾਵੇਂ ਕਿਹੜਾ ਇਦਾਂ ਹੀ ਆ ਕੋ।
ਦਿਨ ਚੰਗਾ ਭਰਾਇਆ ਹੋਇਆ। ਠੀਕ ਆ ਵੀਰੇ, ਦਿਨ ਦੇ ਹਫਤਾ ਪਿਆ ਹਜੇ ਹੈ।
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ, ਠੀਕ ਆ, ਫਿਰ ਤਾਂ ਸੋਹਣੀ ਤਿਆਰ ਹੋ ਜੂ ਕਰਮ ਵਾਲੀ ਯਾਰ ਹਨਾ।
ਹਾਂਜੀ,
ਹੂੰ ਨਹੀਂ ਠੀਕ ਆ ਬਾਈ, ਓਕੇ ਜਮਾ। ਵੈੜ ਚੰਗੀ, ਪਲੀ ਪੁਲੀ ਵੀ ਚੰਗੀ ਆ ਯਾਰ। ਹਾਂ, ਤੁਰਦੀ ਤੁਰਦੀ ਘੋੜੀਆਂ ਨੂੰ ਹਨਾ। ਲੈ ਇਹ ਥੱਲੋਂ ਤਾਂ ਫਿਰ ਬਾਈ ਐ ਬਣ ਜਾਂਦੇ।
ਬਹੁਤ ਵੱਧ ਬਣਦੀ ਵੀਰੇ।
ਹੂੰ ਠੀਕ, ਹਫਤਾ ਪਿਆ ਹਜੇ ਹੈ।
ਹਾਂਜੀ
ਅੱਛਾ ਵੀਰੇ, ਕਿੰਨੇ ਦੀ ਦੇ ਦਾਂਗੇ ਅੱਜ ਆਪਾਂ?
ਵੀਰੇ, ਲੈਣ ਦੇਣ ਆ ਰੇਟ ਪੈਂਹਠ ਹਜ਼ਾਰ ਰੁਪਈਆ।
ਲੈਣ ਦੇਣ ਵਾਲਾ ਮੇਰਾ ਮਾਣ ਕਿੰਨਾ ਹੋ ਜੂ ਐ ਸੌਦੇ ਕਿੰਨਾ ਹੋ ਜੂ?
ਹਾਂਜੀ, ਕਰਦਾ ਮਾਨਤਾਨ ਕੋਈ ਨਹੀਂ,
ਇਹਨੇ ਦੀ ਆਪਾਂ ਵੇਚ ਦਿਆਂਗੇ ਬਾਈ। ਮੈਂ ਵੇਚਦਾ ਜੇ ਮੇਰੇ ਤੇ ਯਕੀਨ ਆ ਤਾਂ ਸੱਠ ਹਜ਼ਾਰ ਦੀ ਗਾਂ ਤੇਰੀ ਵੇਚ ਦੂੰਗਾ, ਬਾਹਰ ਨਹੀਂ ਕਹਿੰਦਾ ਤੈਨੂੰ ਹੈ ਨਾ।
ਵੇਚ ਦੋ ਵੀਰੇ। ਚੱਲ ਬਾਹਠ ਹਜ਼ਾਰ ਦੀ ਦੇ ਦਾਂ।
ਹੁਣ ਸੱਠ ਐ ਨਾ ਕਹਿਣਾ ਅੜੀ ਨਹੀਂ ਮੇਰਾ ਯਾਰ।
ਚੱਲ ਠੀਕ।
ਹਾਂ, ਤੇ ਥਣ ਤੁਹਾਨੂੰ ਬਹੁਤ ਚੰਗਾ ਹਨਾ ਬਾਈ। ਨਹੀਂ ਠੀਕ ਆ ਯਾਰ ਬਾਈ। ਲੈ ਵੀ ਮਿੱਤਰੋ, ਹੁਣ ਹੁਣ ਨਾ ਕੋਈ ਉਨਾਹਠ ਹਜ਼ਾਰ ਵਾਲਾ ਵੀ ਫੋਨ ਲਾਇਓ, ਕਿਉਂਕਿ ਬਾਈ ਹਨਾ, ਕਿਉਂਕਿ ਬਾਈ ਥਣ ਵੇਖੋ ਕਿਰਾਂ ਦੇ ਮਿੱਤਰੋ ਹਨਾ।
ਪੋਲੀ ਬਹੁਤ। ਬਹਿ ਬਹਿ ਜਾ ਬਾਪਾ ਇੱਦਾਂ।
ਐ ਬਹਿ ਜਾ ਭਾਈ ਥੱਲੇ। ਲੈ ਬਾਈ, ਠੀਕ ਆ ਬਾਈ, ਆ ਲੈ ਲੈ ਠੀਕ ਆ ਬਾਪੂ ਯਾਰ, ਓਕੇ ਜਾਵਾਂ। ਅੱਛਾ ਜਿਹੜੀ ਵੀਰੇ ਇਹ ਤਾਂ ਹੋ ਗਈ ਗਾਂ ਆਪਣੀ। ਤਿੰਨ ਨੰਬਰ ਤੇ ਜਿਹੜੀ ਆਪਣੀ ਮਹਿ ਆ ਨੀਲੀ ਵਾਲੀ ਬਾਈ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ ਵੀਰੇ ਸੁੰਦੀ ਤੋਂ ਦੁੱਧ ਚੰਗਾ ਕੱਢਿਆ ਯਾਰ, ਕੀ ਪਤਾ ਨਹੀਂ ਕੀ ਗੱਲ ਬਣ ਗਈ, ਖੁਰਾਕ ਨਹੀਂ ਪਈ ਇਹਨੂੰ ਉਹੋ ਜੀ।
ਹੂੰ ਅੱਛਾ,
ਦੁੱਧ ਯਾਰ ਕੀ ਦਸ ਬਾਰਾਂ ਕਿਲੋ ਤੇ ਰਹੀ ਆ।
ਐਤਕੀ ਦਸ ਬਾਰਾਂ ਕਿਲੋ ਦੀ ਆ।
ਹਾਂਜੀ, ਨਹੀਂ ਪਿਛਲੀ ਵਾਰੀ ਬਹੁਤ ਦੁੱਧ ਕੱਢਿਆ ਇਹ ਤੋਂ।
ਕਿੰਨਾ ਦਿੱਤਾ ਸੀ ਪਿਛਲੇ ਵਾਰੀ ਦੁੱਧ ਵੀਰੇ ਨੇ?
ਪਿਛਲੀ ਵਾਰੀ ਤਕਰੀਬਨ ਦੁੱਧ ਆਇਆ ਸੀ ਇਹਦੇ ਸਤਾਰਾਂ ਅਠਾਰਾਂ ਕਿਲੋ, ਪਰ ਐਰਕੀ ਨਹੀਂ ਕੱਢਿਆ ਇਹਨੇ, ਐਰਕੀ ਬਾਰਾਂ ਕਿਲੋ ਤੇ ਰਹੀ ਵੀਰੇ।
ਸਤਾਰਾਂ ਅਠਾਰਾਂ ਕਿਲੋ। ਐਤਕੀ ਕਿੰਨਾ ਕੱਢ ਗਈ ਫਿਰ? ਐਤਕੀ ਬਾਰਾਂ ਕਿਲੋ ਦੀ ਰਹਿ ਗਈ। ਹੁਣ ਇਹ ਬੜਾ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ?
ਹਾਂਜੀ, ਤਿੰਨ ਮਹੀਨੇ ਹੋ ਗਏ ਵੀਰੇ।
ਤਿੰਨ ਮਹੀਨੇ ਹੋ ਗਏ।
ਹਾਂਜੀ, ਬੱਚਾ ਹੈ ਨਹੀਂ ਵੀਰੇ।
ਬੱਚਾ ਹੈ ਨਹੀਂ ਇਹਦਾ ਵੀਰੇ? ਅੱਛਾ, ਹੁਣ ਕਿੰਨਾ ਹੋਊਗਾ ਇਸ ਟਾਈਮ ਵੀਰੇ?
ਦੁੱਧ ਹੋਣਾ ਸੱਤ ਅੱਠ ਕਿਲੋ ਹੈਗਾ।
ਸੱਤ ਅੱਠ ਕਿਲੋ ਹੈਗਾ।
ਹਾਂਜੀ, ਹੁਣ ਵੀਰੇ ਪੱਚੀ ਦਿਨ ਹੋ ਗਏ ਇਹਨੂੰ ਬਣੀ ਨੂੰ।
ਹੁਣ ਬਣੀ ਆ ਇਹ ਵੀਰੇ? ਪੱਚੀ ਦਿਨ ਹੋ ਗਏ ਬਣੀ ਨੂੰ।
ਹਾਂਜੀ
ਕਹਿਣ ਤੋਂ ਭਾਵੇਂ ਇਹ ਵੀ ਗੱਭ ਵਾਲੇ ਪਾਸੇ ਨੂੰ ਵੜ ਗਈ ਆ ਹਨਾ, ਵੀ ਪ੍ਰਮਾਤਮਾ ਮਿਹਰ ਕਰੇ, ਚਲੋ ਅੱਗੇ ਦਾ ਕਿਸਮਤ ਤੇ ਡਿਪੈਂਡ ਆ ਹਨਾ।
ਹਾਂਜੀ ਵੀਰੇ। ਹਾਂਜੀ ਬਸ। ਹਾਂਜੀ ਹਾਂਜੀ, ਦੁੱਧ ਬਹੁਤ ਚੰਗਾ ਦਿੱਤਾ, ਪਰ ਐਰਕੀ ਨਹੀਂ ਦਿੱਤਾ, ਪਤਾ ਨਹੀਂ ਕੀ ਗੱਲ।
ਅੱਛਾ, ਦੁੱਧ ਬਹੁਤ ਚੰਗਾ ਦਿੱਤਾ ਹੋਇਆ ਹੈ। ਠੀਕ ਹੈ ਬਈ ਯਾਰ, ਇਹ ਕਈ ਵਾਰੀ ਨਾ ਬਈ ਇਹ ਵੀ ਹੁੰਦਾ ਹਨਾ, ਹੁਣ ਇਹਦੇ ਵਿੱਚ ਕੀ ਕਰ ਲੇਗਾ ਆਪਾਂ, ਜੇ ਕੋਈ ਅਗਲੇ ਨੇ ਹੁਣ ਅਠਾਰਾਂ ਕਿਲੋ ਚੋ ਕੇ ਆਪਾਂ ਨੂੰ ਦਿੱਤੀ ਹੋਈ ਕਹਿ ਕੇ ਆਪਣੇ ਘਰੇ ਨਾ ਦਿੱਤਾ, ਆਪਾਂ ਕਹਿੰਦੇ ਠੱਗੀ ਮਾਰ ਲਈ ਫਲਾਣੇ ਹਨਾ।
ਹਾਂਜੀ ਹਾਂਜੀ, ਬਸ ਬਸ ਜੀ। ਹਾਂਜੀ
ਇਹ ਵੀਰੇ ਹਰ ਵਾਰੀ ਦੁੱਧ ਸੂਏ ਦਾ ਹੁੰਦਾ, ਪਰ ਕਈ ਵਾਰੀ ਜਿਹੀ ਹੁੰਦੀ ਹੈ ਪਸ਼ੂ ਮੰਨ ਲਓ ਟੈਂਪਰੇਚਰ ਤੋਂ ਮੇਨਟੇਨ ਨਹੀਂ ਕਰਦਾ, ਕਈ ਵਾਰੀ ਕੁਝ ਹੋ ਜਾਂਦਾ, ਇਹ ਚੀਜ਼ਾਂ ਹੁੰਦੀਆਂ ਪਸ਼ੂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਹੁਣ ਵੇਖੋ ਵੀ ਮਿੱਤਰੋ, ਇੱਕ ਗੱਲ ਸਿੱਖਣ ਯੋਗ ਚੀਜ਼ ਆ ਇਹ ਵੀ, ਤੁਹਾਨੂੰ ਸਿੱਖਣ ਵਾਲੀ ਗੱਲ ਆ, ਕਿਉਂਕਿ ਹਾਂ ਦੱਸਦਾ ਥਣਾ ਬਾਰੇ ਵੀ ਆਪਾਂ ਗੱਲ ਕਰਦੇ ਆ। ਤੇ ਬਾਈ ਹੁਣ ਚੋਣ ਚਾਣ ਚੰਗਾ ਲੱਗਾ ਇਹਨੂੰ?
ਬਿਲਕੁਲ ਵੀਰੇ, ਪੋਲੀ ਬਹੁਤ ਹੈ।
ਓਕੇ ਆ ਜਾਵਾਂ ਹੈ। ਤੇ ਥਣ ਥੁਣ ਵਿੱਚ ਕਿਸੇ ਵਿੱਚ ਬਾਅਦ
ਹਾਂਜੀ, ਕੁਛ ਕੁਛ ਨਹੀਂ ਫਾਲਟ, ਗਰੰਟੀ ਹੋ ਗਈ ਆਪਣੀ, ਤਿੰਨਾਂ ਡੰਗਰਾਂ ਦੀ ਗਰੰਟੀ ਹੋ ਗਈ ਥਾਂ।
ਓਕੇ ਹੋ ਜਾਵਾਂ ਬਸ ਠੀਕ ਆ ਬਾਈ। ਅੱਛਾ ਡਰਦੀ ਆ ਥੋੜਾ, ਖੋਲਣ ਨੂੰ ਇਹਨੂੰ ਵੀ ਰਹਿ ਨਹੀਂ ਦਈਏ ਹਨਾ ਬਾਈ, ਉਪਰਾ ਕਰਦੇ ਤੇਰੇ ਪਊ ਥੋੜੇ ਜੇ।
ਹਾਂਜੀ ਹਾਂਜੀ, ਡਰਦੀ। ਹਾਂ,
ਹਾਂ ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਈਏ ਵੀਰੇ ਹੁਣ?
ਇਹ ਵੀਰੇ ਪੈਂਹਠ ਹਜ਼ਾਰ ਦੇ ਦਾਂਗੇ ਵੀ ਆਪਾਂ।
ਮੇਰਾ ਮਾਣ ਕਿੰਨੇ ਦੀ ਕਰਨਾ? ਹਾਂ ਨਾ ਜਾਵਾਂ ਹੈ, ਕਿਉਂਕਿ ਗੱਲ ਇਹ ਵੀ ਹੁਣ ਤੋਕੜਾਂ 'ਚ ਹੀ ਜਾਣਾ ਹੀ ਸੱਜਣਾ।
ਕਰਦਾ ਦੋ ਹਜ਼ਾਰ ਰੁਪਈਆ, ਕਰਦਾ ਦੋ ਹਜ਼ਾਰ,
ਮੈਂ ਚੱਲ ਕੋਈ ਟਿਕਾ ਕੇ ਸੇਵਾ ਕਰ ਲਊ, ਕੋਈ ਮੈਂ ਬਣਾ ਲੂਗਾ ਚੰਗੀ ਜਾ ਕੇ ਹਨਾ।
ਕਰਦਾ ਦੋ ਹਜ਼ਾਰ ਰੁਪਈਆ ਮੈਂ। ਹਾਂਜੀ, ਕਰਦਾ।
ਕਰੜੀ ਕੁਰੜੀ ਤਾਂ ਨਹੀਂ ਚੋਣ ਚ ਉਂਝ
ਨਾ ਨਾ, ਪੋਲੀ ਬਹੁਤ ਵੀਰੇ, ਜੋ ਮਰਜ਼ੀ ਚੋਲ।
ਮਿਲਦੀ ਥਾਪੀ ਦੇ ਕੇ ਟੀਕਾ ਟੂਕਾ ਲੈਂਦੀ?
ਨਹੀਂ, ਥਾਪੀ ਪਹਾੜੇ ਤੇ।
ਪਹਾੜੇ ਤੇ ਹੀ ਮਿਲ ਵੈਸੇ
ਹਾਂਜੀ।
ਭਾੜਾ ਪਾ ਲਿਆ ਕਿਤੇ ਨਹੀਂ ਪਾਈਦਾ।
ਐ ਮਤਲਬ ਐ ਚੋਲਨ।
ਹਾਂਜੀ।
ਠੀਕ ਆ ਬਈ, ਠੀਕ ਆ। ਅੱਛਾ, ਟੀਕਾ ਫਿਰ ਐਤਕੀ ਟੀਕਾ ਭਰਾਇਆ ਕਿ ਸਾਣ ਤੋਂ ਭਰਾ?
ਨਹੀਂ, ਟੀਕਾ ਭਰਾਇਆ ਵੀਰੇ, ਚੰਗਾ ਟੀਕਾ ਭਰਾਇਆ ਆਪਾਂ ਨੀਲੀ ਰਾਵੀ ਦਾ।
ਚੰਗਾ ਟੀਕਾ ਭਰਾਇਆ, ਚਲੋ ਸ਼ੁਕਰ ਆ ਰਹਿ ਜਾਵੇ, ਪ੍ਰਮਾਤਮਾ ਮਿਹਰ ਕਰੇ ਇਹਦੇ ਤੇ ਹਨਾ।
ਹਾਂਜੀ ਹਾਂਜੀ।
ਤੇ ਵੀਰੇ ਫਿਰ ਸੱਠ ਦੀ ਦੇ ਦਈਏ ਵੀ ਯਾਰ, ਜਾਣ ਦੇ।
ਬਾਹਰ ਦੀ ਦੇ ਦਾਂਗੇ ਵੀਰੇ।
ਚੱਲ ਠੀਕ ਆ, ਹੁਣ ਨਹੀਂ ਤੈਨੂੰ ਆਉਂਦਾ ਯਾਰ, ਇਹਦੇ 'ਚ ਨਹੀਂ ਤੇਰੀ ਕਸਾਈ ਕਰਦਾ ਬੜੀ ਕੋਈ, ਮੈਂ ਵੀ ਚੰਗੀ ਆ ਭਰਾਵਾ। ਅੱਛਾ, ਹੁਣ ਮੈਨੂੰ ਐਂ ਦੱਸ ਵੀਰੇ ਵੀ ਨੰਬਰ ਕਿਹੜੇ ਤੇ ਗੱਲ ਕਰੀਏ ਆਪਾਂ?
ਨੌਂ ਚਾਰ ਲਿਖੋ।
ਹਾਂਜੀ, ਦੱਸੋ ਮਾੜਾ ਜਿਹਾ।
ਚੁਰਾਨਵੇਂ ਇੱਕ ਤਿਹੱਤਰ ਛਿਹੱਤਰ ਦੋ ਸੌ ਤਿਰਾਸੀ।
ਚੁਰਾਨਵੇਂ ਇੱਕ ਤਿਹੱਤਰ ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਚੁਰਾਨਵੇਂ ਇੱਕ ਤਿਹੱਤਰ ਛਿਹੱਤਰ ਦੋ ਸੌ ਤਿਰਾਸੀ।
ਹਾਂਜੀ, ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਰਾਬਤਾ ਕਾਇਮ ਬਾਈ ਦੇ ਨਾਲ ਮਿੱਤਰੋ। ਪਿੰਡ ਹੈਗਾ ਵਾ ਇਹ ਮੱਬੋਕੇ, ਜ਼ਿਲ੍ਹਾ ਹੈਗਾ ਵਾ ਫਿਰੋਜ਼ਪੁਰ, ਖਾਈ ਫੈਮੇ ਕਿਆ ਤੋਂ ਬਿਲਕੁਲ ਪੰਜ ਛੇ ਕਿਲੋਮੀਟਰ ਦੀ ਸੱਤ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਆ।
ਮੱਬੋ, ਹਾਂਜੀ।
ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।